aam aadmi party ਦੇ ਵੱਡੇ ਲੀਡਰਾਂ ਨਾਲ ਜਿਸ ਦੀਆਂ ਤਸਵੀਰਾਂ, ਜਿਹੜਾ ਆਪਣੇ ਆਪ ਨੂੰ ਕੈਬਨਿਟ ਮੰਤਰੀ ਦਾ PA ਦੱਸਦਾ ਸੀ, ਦਰਅਸਲ ਉਹ PA ਨਹੀਂ, ਉਹ ਫਰਜ਼ੀ PA ਨਿਕਲਿਆ ਔਰ ਲੁਧਿਆਣਾ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੀ ਪਛਾਣ ਕੁਲਦੀਪ ਸਿੰਘ ਨਾਮ ਤੋਂ ਹੋਈ ਹੈ। ਕੁਲਦੀਪ ਸਿੰਘ ਹਾਲਾਂਕਿ aam aadmi party ਦੇ ਹਲਕਿਆਂ ਦੇ ਵਿੱਚ ਵਿਚਰਨ ਵਾਲਾ ਵਿਅਕਤੀ ਹੈ, ਇਸ ਤੋਂ ਕੋਈ ਜਿਹੜੀ ਹੈ ਓਹਲਾ ਨਹੀਂ ਰੱਖਿਆ ਜਾ ਸਕਦਾ। ਉਹ ਇਸ ਕਰਕੇ ਕਿਉਂਕਿ ਕੋਈ ਅਜਿਹਾ ਲੀਡਰ ਨਹੀਂ ਜਿਹੜਾ ਲੁਧਿਆਣਾ ਦੇ ਵਿੱਚ aam aadmi party ਦੇ ਵਿੱਚ ਫੇਰੀ ਪਾਉਂਦਾ ਹੋਵੇ ਔਰ ਉੱਥੇ ਉਸ ਦੀਆਂ ਤਸਵੀਰਾਂ ਉਸ ਨਾਲ ਨਾ ਹੋਣ। ਹਾਲਾਂਕਿ ਨਵ ਨਿਯੁਕਤ ਜਿਹੜੇ ਉੱਥੇ ਮੇਅਰ ਚੁਣੇ ਗਏ ਨੇ ਲੁਧਿਆਣਾ ਤੋਂ, ਉਸ ਮੇਅਰ ਬੀਬੀ ਦੇ ਨਾਲ ਵੀ ਕੁਲਦੀਪ ਸਿੰਘ ਦੀ ਤਸਵੀਰ ਹੈ। ਇੱਥੋਂ ਤੱਕ ਕਿ ਪੰਜਾਬ ਵਿਧਾਨ ਸਭਾ ਦੇ ਸਪੀਕਰ kultar singh sandhwan ਨਾਲ, MLA ਜਿਹੜੇ ਨੇ ਲੁਧਿਆਣਾ ਦੇ ਸਥਾਨਕ, ਉਹਨਾਂ ਨਾਲ ਤਸਵੀਰਾਂ ਔਰ hardeep singh mundian ਜਿਹੜੇ ਕੈਬਨਿਟ ਮੰਤਰੀ ਬਣੇ, ਉਹਨਾਂ ਦੇ ਨਾਲ ਵੀ ਉਸ ਦੀ ਤਸਵੀਰ। ਉਹ ਆਪਣੇ ਆਪ ਨੂੰ PA ਦਾ ਜਿਹੜਾ ਦੱਸਦਾ ਸੀ ਕਿ ਮੈਂ PA ਹਾਂ ਮੰਤਰੀ ਦਾ, ਔਰ ਪ੍ਰਾਪਰਟੀ ਡੀਲਰ ਤੋਂ ਇਸ ਇਵਜ ਦੇ ਵਿੱਚ ਉਸਨੇ 5 ਲੱਖ ਰੁਪਏ ਮੰਗ ਲਏ ਔਰ 3 ਲੱਖ ਰੁਪਏ ਦੇ ਵਿੱਚ ਡੀਲ ਹੋ ਗਈ ਔਰ ਪ੍ਰਾਪਰਟੀ ਡੀਲਰ ਨੂੰ 3 ਲੱਖ ਰੁਪਏ ਦੇਣੇ ਪਏ। ਔਰ ਉਸ ਤੋਂ ਬਾਅਦ ਸ਼ਿਕਾਇਤ ਮਿਲਦੀ ਹੈ ਜਦੋਂ ਪੁਲਿਸ ਨੂੰ, ਜਦੋਂ ਪਤਾ ਲੱਗਦਾ ਹੈ ਕਿ ਇਸਨੇ ਪੈਸੇ ਕਿਉਂ ਲਏ, ਤਾਂ ਉਹ ਦੱਸਿਆ ਗਿਆ ਸ਼ਿਕਾਇਤ ਦੇ ਵਿੱਚ ਕਿ PA ਦੱਸ ਕੇ ਮੰਤਰੀ ਦੇ ਪੈਸੇ ਲਏ ਗਏ ਔਰ ਮੰਤਰੀ ਦਾ ਨਾਮ ਮਿਸਯੂਜ਼ ਕੀਤਾ ਗਿਆ ਹੋਵੇਗਾ, ਇਸ ਵਿੱਚ ਕੋਈ ਸ਼ੱਕ ਨਹੀਂ। ਔਰ ਜਿੱਥੋਂ ਤੱਕ ਰਹੀ ਗੱਲ ਤਸਵੀਰਾਂ ਦੀ, ਤਸਵੀਰਾਂ ਕਿਸੇ ਵੀ ਜਿਹੜੀ ਵੀ ਸੱਤਾ ਦੇ ਵਿੱਚ ਪਾਰਟੀ ਹੁੰਦੀ ਹੈ, ਉਹਨਾਂ ਲੀਡਰਾਂ ਦੇ ਨਾਲ ਚਾਹੇ ਕੋਈ ਉਸ ਪਾਰਟੀ ਨੂੰ ਵੋਟ ਵੀ ਨਾ ਪਾਉਂਦਾ ਹੋਵੇ, ਤਸਵੀਰਾਂ ਕਰਵਾਉਣ ਦੇ ਵੇਲੇ ਸਭ ਤੋਂ ਅੱਗੇ ਹੁੰਦੇ ਨੇ। ਤਾਂ ਉਹ ਤਸਵੀਰਾਂ ਕਈ ਵਾਰੀ ਉਹਨਾਂ ਲੀਡਰਾਂ ਨੂੰ ਜਵਾਬ ਦੇਣਾ ਔਖਾ ਹੋ ਜਾਂਦਾ ਜਦੋਂ ਇਸ ਤਰ੍ਹਾਂ ਦੇ ਜਿਹੜੇ ਸ਼ਰਾਰਤੀ ਬੰਦੇ ਜਾਂ ਇਹ ਕਹਿ ਲਓ ਕਿ ਜਿਹੜੇ ਭ੍ਰਿਸ਼ਟ ਬੰਦੇ ਨੇ, ਉਹ ਨੇੜੇ ਹੋ ਜਾਂਦੇ ਨੇ ਇਹਨਾਂ ਲੀਡਰਾਂ ਦੇ। ਤੇ aam aadmi party ਦੇ ਵਿੱਚ ਇਸ ਕੋਲ ਅਜਿਹਾ ਕਿਹੜਾ ਅਹੁਦਾ ਦਿੱਤਾ ਹੋਇਆ ਸੀ ਪਾਰਟੀ ਦੇ ਵੱਲੋਂ, ਹਾਲੇ ਤੱਕ ਇਸ ਦੀ ਕੋਈ ਪੁਸ਼ਟੀ ਨਹੀਂ ਹੋਈ, ਪਰ aam aadmi party ਸਰਕਾਰ ਦੇ ਵਿੱਚ ਇਸ ਦੀ ਚੰਗੀ ਉੱਠਣੀ ਬੈਠਣੀ ਸੀ, ਵੱਡੇ ਵੱਡੇ ਲੀਡਰਾਂ ਦੇ ਨਾਲ ਆਮ ਹੱਸਦਾ ਖੇਡਦਾ ਤਸਵੀਰਾਂ ਕਰਾਉਂਦਾ ਸੀ, ਪਰ ਹੁਣ ਪੁਲਿਸ ਦੇ ਅੜਿੱਕੇ ਚੜ੍ਹਿਆ। ਹੁਣ ਜਿਹੜੀ ਜਾਣਕਾਰੀ ਮਿਲਦੀ ਹੈ, ਲੁਧਿਆਣਾ ਦੇ ਜਮਾਲਪੁਰ ਥਾਣੇ ਦੇ ਵਿੱਚ ਪੁਲਿਸ ਨੇ ਇਸੇ ਨੂੰ ਗ੍ਰਿਫਤਾਰ ਕੀਤਾ, ਉੱਥੇ ਪਰਚਾ ਦਰਜ ਹੋਇਆ, ਜੋ ਖੁਦ ਨੂੰ ਕੈਬਨਿਟ ਮੰਤਰੀ hardeep singh mundian ਦਾ PA ਦੱਸਦਾ ਸੀ ਤੇ ਲੋਕਾਂ ਦੇ ਨਾਲ ਠੱਗੀ ਕਰਦਾ ਸੀ। ਹਾਲਾਂਕਿ ਇਹ ਤਫਤੀਸ਼ ਦਾ ਵਿਸ਼ਾ ਹੈ ਕਿ ਹੁਣ ਤੱਕ ਇਸ ਨੇ ਮੰਤਰੀ ਦਾ PA ਦੱਸ ਕੇ ਆਪਣੇ ਆਪ ਨੂੰ ਕੁਲਦੀਪ ਸਿੰਘ ਨੇ ਕਿੰਨੇ ਲੋਕਾਂ ਦੇ ਨਾਲ ਠੱਗੀ ਮਾਰੀ ਹੈ। ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਔਰ ਮਾਮਲਾ ਵੀ ਦਰਜ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਲੋਕਾਂ ਤੋਂ ਕੰਮ ਕਰਵਾਉਣ ਦੇ ਬਦਲੇ ਪੈਸੇ ਲੈਂਦਾ ਸੀ ਔਰ ਪੀੜਤ ਨੇ ਕੈਬਨਿਟ ਮੰਤਰੀ ਨੂੰ ਹੀ ਸ਼ਿਕਾਇਤ ਦਿੱਤੀ ਸੀ, ਜਿਸ ਤੋਂ ਬਾਅਦ ਮੰਤਰੀ ਨੇ ਜਦੋਂ ਇਸ ਮਸਲੇ ਦੇ ਵਿੱਚ ਪਤਾ ਲੱਗਦਾ ਹੈ ਤਾਂ ਫਿਰ ਉਹਨਾਂ ਨੇ ਪੁਲਿਸ ਨੂੰ ਸਖਤ ਹਦਾਇਤ ਦਿੱਤੀ ਕਿ ਇਸ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜਾਣਕਾਰੀ ਦੇ ਮੁਤਾਬਕ ਜਿਹੜਾ ਮੁਲਜ਼ਮ ਕੁਲਦੀਪ ਸਿੰਘ ਹੈ, ਉਸ ਨੇ ਵਰਿੰਦਰ property dealer ਤੋਂ ਕੁਝ ਕੰਮ ਕਰਵਾਉਣ ਦੇ ਬਦਲੇ 3 ਲੱਖ ਰੁਪਏ ਲਏ ਸੀ, ਜਿਸ ਤੋਂ ਬਾਅਦ ਜਦੋਂ ਉਹੀ ਪੀੜਤ ਸੀ ਜਿਹੜਾ property dealer ਸੀ, ਉਸ ਦੇ ਬਾਰੇ ਜਦੋਂ ਉਸ ਨੂੰ ਪਤਾ ਲੱਗਦਾ ਤੇ ਉਸਨੇ ਕੈਬਨਿਟ ਮੰਤਰੀ ਨੂੰ ਸ਼ਿਕਾਇਤ ਕਰ ਦਿੱਤੀ, ਜਿਸ ਤੋਂ ਬਾਅਦ ਮੁਲਜ਼ਮ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਮੰਤਰੀ ਨੂੰ ਵੀ ਲੱਗਿਆ ਹੋਵੇਗਾ ਕਿ ਮੇਰਾ ਨਾਮ ਬਦਨਾਮ ਕੀਤਾ ਜਾ ਰਿਹਾ, ਮੇਰੇ ਨਾਲ ਉੱਠਣ ਬੈਠਣ ਜਾਂ ਇੱਕ ਤਸਵੀਰ ਹੋ ਜਾਣ ਦੇ ਬਦਲੇ ਕਿੰਨਾ ਕਿੰਨਾ ਲੋਕਾਂ ਨੂੰ ਠੱਗਿਆ ਜਾ ਰਿਹਾ, ਤੇ ਮੰਤਰੀ ਨੇ ਪੁਲਿਸ ਨੂੰ ਸਖਤ ਹਦਾਇਤ ਦਿੱਤੀ ਕਿ ਇਸ ਦੇ ਖਿਲਾਫ ਜਲਦੀ ਕਾਰਵਾਈ ਕੀਤੀ ਜਾਵੇ। ਤੇ ਲੁਧਿਆਣਾ ਪੁਲਿਸ ਨੇ ਇਸੇ ਕਰਕੇ aam aadmi party ਦੇ ਇਸ ਚਿਹਰੇ ਨੂੰ, ਕੁਲਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ। ਹੁਣ ਪੀੜਤ ਵਰਿੰਦਰ ਸਿੰਘ ਨੇ ਇਹ ਵੀ ਦੋਸ਼ ਲਾਏ ਨੇ ਕਿ ਪ੍ਰਾਪਰਟੀ ਦੇ ਕਿਸੇ ਕੰਮ ਨੂੰ ਲੈ ਕੇ ਉਸ ਦੇ ਨਾਲ ਧੋਖਾ ਕੀਤਾ ਗਿਆ ਸੀ। ਇਸ ਮਾਮਲੇ ਦੇ ਵਿੱਚ ਉਹ ਆਪਣੇ ਦੋਸਤ ਬਿੱਟੂ ਭਾਟੀਆ ਦੇ ਜ਼ਰੀਏ ਸੰਪਰਕ ਦੇ ਵਿੱਚ ਇਸ ਦੇ ਆਉਂਦਾ ਹੈ ਔਰ ਲੁਧਿਆਣਾ ਦੇ ਜਿਹੜੇ ਮੇਅਰ ਨੇ ਪ੍ਰਿੰਸੀਪਲ ਇੰਦਰਜੀਤ ਕੌਰ, ਉਸ ਦੇ ਨਾਲ ਵੀ ਕੁਲਦੀਪ ਸਿੰਘ ਦੀ ਤਸਵੀਰ ਆ ਜਿਹੜੀ ਉਹ ਸੋਸ਼ਲ ਮੀਡੀਆ ਦੇ ਉੱਤੇ ਪਾਈ ਹੋਈ ਸੀ ਉਸਨੇ, ਔਰ 5 ਲੱਖ ਰੁਪਏ ਦੇ ਵਿੱਚ ਡੀਲ ਹੋਈ ਸੀ। ਇਹ ਵੀ ਕਿਹਾ ਗਿਆ, ਉਸ ਦੇ ਉੱਤੇ ਜਿਹੜੇ ਦੋਸ਼ ਲਾਏ ਗਏ ਕਿ ਉਸ ਦੀ 5 ਲੱਖ ਰੁਪਏ ਦੇ ਵਿੱਚ ਕੁਲਦੀਪ ਨੇ ਸਾਥ ਦੇਣ ਦੀ ਗੱਲ ਆਖੀ ਕਿ ਉਸ ਦੇ ਨਾਲ ਜਿਹੜਾ ਧੋਖਾ ਹੋਇਆ ਉਸ ਦਾ ਕੰਮ ਹੋ ਜਾਵੇਗਾ, ਪਰ ਉਸਨੇ 3 ਲੱਖ ਰੁਪਏ ਉਸ ਨੂੰ ਦੇ ਦਿੱਤੇ ਸੀ। ਪਰ ਬਾਅਦ ਵਿੱਚ ਪਤਾ ਚੱਲਿਆ ਕਿ ਕੁਲਦੀਪ ਤਾਂ ਕੈਬਨਿਟ ਮੰਤਰੀ ਦਾ PA ਹੀ ਨਹੀਂ ਹੈ। ਤਾਂ ਮੁਲਜ਼ਮ ਨੇ ਉਦੋਂ ਤੱਕ ਕਿੰਨੇ ਲੋਕਾਂ ਨੂੰ ਠੱਗ ਲਿਆ ਸੀ, ਇਸ ਦਾ ਹਾਲੇ ਤੱਕ ਪੁਲਿਸ ਨੇ ਤਫਤੀਸ਼ ਦੇ ਵਿੱਚ, ਜਾਂਚ ਦੇ ਵਿੱਚ ਪਤਾ ਕਰਨਾ ਹੈ ਕਿ ਦਰਅਸਲ ਉਸਨੇ ਕਿੰਨਾ ਕਿੰਨਾ ਨੂੰ ਠੱਗਿਆ। ਤਾਂ ਜਿਹੜਾ ਕੁਲਦੀਪ ਸਿੰਘ ਚਿਹਰਾ ਉਹ ਬੇਨਕਾਬ ਉਦੋਂ ਹੋ ਗਿਆ ਜਦੋਂ property dealer ਨੇ ਸ਼ਿਕਾਇਤ ਦਿੱਤੀ। ਤਾਂ ਮੰਤਰੀ ਦੇ ਨਾਮ ਦੇ ਉੱਤੇ ਉਹ ਪੈਸੇ ਲੈਂਦਾ ਸੀ ਲੋਕਾਂ ਤੋਂ, ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਉਂਦਾ ਸੀ। ਹਾਲੇ ਤਾਂ ਇੱਕ ਮਾਮਲਾ ਆਇਆ ਜਿਸ ਦੀ ਸ਼ਿਕਾਇਤ ਦੇ ਆਧਾਰ ਤੇ ਪਰਚਾ ਦਰਜ ਕੀਤਾ ਗਿਆ। ਜਦੋਂ ਇਸ ਤੋਂ ਪੁੱਛਗਿੱਛ ਹੋਣੀ ਹੈ, ਉਸ ਦੇ ਵਿੱਚ ਪਤਾ ਲੱਗੇਗਾ ਕਿ ਹੁਣ ਤੱਕ ਉਹ ਕੀ ਕੀ ਕਬੂਲਦਾ ਹੈ, ਕਿੰਨੇ ਲੋਕਾਂ ਨੂੰ ਮੰਤਰੀ ਦੇ ਨੇੜੇ ਲਿਜਾਉਣ ਦੀ ਗੱਲ ਆਖ ਕੇ ਉਸਨੇ ਪੈਸੇ ਲਏ ਨੇ ਔਰ ਕੰਮ ਕਰਵਾਉਣ ਦੇ ਬਦਲੇ ਪੈਸੇ ਠੱਗੇ ਨੇ। ਹਾਲਾਂਕਿ ਉਸ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਸਾਫ਼ ਬਿਆਨ ਕਰਦੀਆਂ ਨੇ ਕਿ ਸਰਕਾਰ ਦੇ ਅੰਦਰ ਉਸ ਦੀ ਪਹਿਲਾਂ ਚੰਗੀ ਉੱਠਣੀ ਬੈਠਣੀ ਸੀ, ਪਰ ਜਦੋਂ ਮੰਤਰੀ ਨੂੰ ਪਤਾ ਲੱਗਿਆ ਕਿ ਮੇਰੇ ਨਾਂ ਤੇ ਪੈਸੇ ਲਏ ਜਾ ਰਹੇ ਨੇ, ਠੱਗੇ ਜਾ ਰਹੇ ਨੇ, ਤੇ ਉਹਨਾਂ ਨੇ ਫਿਰ ਹਦਾਇਤ ਕੀਤੀ, ਇਹ ਜਾਣਕਾਰੀ ਮਿਲਦੀ ਹੈ, ਤੇ ਉਸ ਤੋਂ ਬਾਅਦ ਫਿਰ ਪੁਲਿਸ ਨੇ ਮਾਮਲਾ ਦਰਜ ਕਰ ਦਿੱਤਾ। ਤੇ ਇਸ ਤਰ੍ਹਾਂ ਦੇ ਕਈ ਅਜਿਹੇ ਅਣਗਿਣਤ ਮਾਮਲੇ ਨੇ ਜਿਸ ਦੇ ਨਾਲ ਵਿਧਾਇਕ aam aadmi party ਦੇ ਬਦਨਾਮ ਵੀ ਹੋਏ। ਹਾਲਾਂਕਿ ਬਹੁਤ ਸਾਰੇ ਥਾਵਾਂ ਦੇ ਉੱਤੇ ਤਾਂ ਚਲੋ ਵਿਧਾਇਕਾਂ ਨੂੰ ਜਾਂ ਮੰਤਰੀਆਂ ਨੂੰ ਨਹੀਂ ਪਤਾ ਹੋ ਸਕਦਾ ਕਿ ਸਾਡੇ ਨਾਂ ਦੇ ਉੱਤੇ ਸਾਡੇ ਨਾਲ ਉੱਠਣ ਬੈਠਣ ਵਾਲੇ ਦਿਨ ਵੇਲੇ ਕੁਝ ਹੋਰ ਹੁੰਦੇ ਨੇ ਤੇ ਉਸ ਤੋਂ ਬਾਅਦ ਜਦੋਂ ਲੋਕਾਂ ਨਾਲ ਡੀਲਾਂ ਕਰਦੇ ਨੇ ਤੇ ਆਪਣੇ ਪੱਧਰ ਦੇ ਉੱਤੇ ਪੈਸੇ ਬਣਾਉਣ ਦਾ ਕੰਮ ਸ਼ੁਰੂ ਕਰ ਦਿੰਦੇ ਨੇ, ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਉਂਦੇ ਨੇ। ਪਰ ਕੁਝ ਗੱਲਾਂ ਅਜਿਹੀਆਂ ਵੀ ਨੇ ਜਿੱਥੇ ਵਿਧਾਇਕਾਂ ਨੇ ਆਪਣੇ ਨਾਲ 2 ਤੋਂ 3 PA ਕਹਿ ਕੇ ਬੰਦੇ ਜਿਹੜੇ ਰੱਖੇ ਹੋਏ ਨੇ, ਜਿਸ ਦੇ ਵਿੱਚ ਉਹਨਾਂ ਦੇ ਖਾਸਮ ਖਾਸ ਨਜ਼ਦੀਕੀ ਜਦੋਂ ਬਦਨਾਮੀ ਦਾ ਕਾਰਨ ਹੁੰਦਾ ਹੈ। ਇਸ ਤਰ੍ਹਾਂ ਦੀਆਂ ਕਈ ਉਦਾਹਰਨਾਂ ਸਾਹਮਣੇ ਜਿਹੜੀਆਂ ਆ ਸਕਦੀਆਂ ਨੇ, ਪਰ ਬਹੁਤ ਸਾਰੇ ਲੋਕ ਡਰਦੇ ਹੋਏ ਕਿ ਸਾਡੇ ਤੇ ਪਰਚਾ ਨਾ ਹੋ ਜਾਵੇ, ਇਸੇ ਕਰਕੇ ਪਬਲਿਕਲੀ ਜਨਤਕ ਤੌਰ ਦੇ ਉੱਤੇ ਬੋਲਦੇ ਨਹੀਂ। ਔਰ ਜਦੋਂ ਕੋਈ ਇੱਕ aam aadmi party ਦੇ ਕਿਸੇ ਵਿਧਾਇਕ ਦਾ ਜਾਂ ਸੱਤਾ ਧਿਰ ਦਾ, ਇਹ ਨਹੀਂ ਕਿ ਹੁਣ, ਪਹਿਲਾਂ ਵੀ ਸਰਕਾਰਾਂ ਵਿੱਚ ਇਸੇ ਤਰ੍ਹਾਂ ਚੱਲਦਾ ਹੁੰਦਾ ਹੈ, ਵਿਧਾਇਕਾਂ ਨੇ, ਲੀਡਰਾਂ ਨੇ ਆਪਣੇ ਨਾਲ ਜਿਹੜੀ ਜੁੰਡਲੀ ਰੱਖੀ ਹੁੰਦੀ ਹੈ, ਉਹਨਾਂ ਵਿੱਚੋਂ ਸਾਰੇ ਵਿਧਾਇਕ ਨਹੀਂ ਪਰ ਬਹੁਤਿਆਂ ਦੇ ਵਿੱਚੋਂ ਅਜਿਹੇ ਲੋਕ ਹੁੰਦੇ ਨੇ, ਜੇ ਇੱਕ ਕੋਈ ਫੜਿਆ ਜਾਂਦਾ ਮਾੜਾ ਚੰਗਾ ਕੰਮ ਕਰਦਿਆਂ ਹੋਇਆਂ ਤਾਂ ਕਹਿ ਦਿੱਤਾ ਜਾਂਦਾ ਹੈ ਕਿ ਇਹ ਤਾਂ ਮੇਰਾ PA ਹੀ ਨਹੀਂ ਹੈ। ਇਸੇ ਤਰ੍ਹਾਂ ਦੀ ਇੱਕ ਉਦਾਹਰਨ ਜਲਾਲਾਬਾਦ ਹਲਕੇ ਤੋਂ ਵੀ ਸਾਹਮਣੇ ਆਈ ਸੀ, ਜਦੋਂ ਆਪਣੇ ਆਪ ਨੂੰ ਵਿਧਾਇਕ ਦਾ ਖਾਸਮ ਖਾਸ ਦੱਸਦਾ ਸੀ ਤੇ ਉਹ ਵੀ ਇਸ ਤਰ੍ਹਾਂ ਦੀਆਂ ਗੜਬੜੀਆਂ ਕਰ ਰਿਹਾ ਸੀ, ਤੇ ਬਾਅਦ ਵਿੱਚ aam aadmi party ਦੇ ਵਿਧਾਇਕ ਨੂੰ ਇਹ ਵੀ ਕਹਿਣਾ ਪਿਆ ਸੀ ਕਿ ਇਹ ਤਾਂ ਮੇਰਾ PA ਨਹੀਂ ਹੈ, ਇਹ ਤਾਂ ਬਦਨਾਮ ਕੀਤਾ ਜਾ ਰਿਹਾ ਹੈ। ਕੁਝ ਖਬਰਾਂ ਵੀ ਨਸ਼ਰ ਹੋਈਆਂ ਸੀ ਉਹਨਾਂ ਦਿਨਾਂ ਦੇ ਵਿੱਚ। ਤੇ ਇਸੇ ਤਰ੍ਹਾਂ ਦੀ ਗੱਲ ਹੁਣ ਲੁਧਿਆਣਾ ਤੋਂ ਦੇਖਣ ਨੂੰ ਮਿਲੀ ਹੈ ਕਿ ਵਿਧਾਇਕਾਂ ਦੇ ਨਾਲ ਜਿਹੜੇ PA ਰੱਖੇ ਹੁੰਦੇ ਨੇ ਜਾਂ ਕੋਈ ਵਿਅਕਤੀ ਰੱਖੇ ਹੁੰਦੇ ਨੇ, ਵਿਅਕਤੀ ਵਿਸ਼ੇਸ਼, ਉਹਨਾਂ ਦੇ ਨਾਮ ਦੇ ਉੱਤੇ ਜਦੋਂ ਕੋਈ ਪੈਸੇ ਮੰਗਦਾ ਹੈ, ਜੇਕਰ ਫੜਿਆ ਜਾਵੇ ਤਾਂ ਇਹ ਕਹਿਣਾ ਲੀਡਰ ਲਈ ਵੀ ਸੌਖਾ ਹੋ ਜਾਂਦਾ ਹੈ ਕਿ ਮੇਰਾ PA ਨਹੀਂ ਹੈ। ਪਰ ਇਸ ਮਾਮਲੇ ਦੇ ਵਿੱਚ ਤਾਂ ਮੰਤਰੀ ਨੇ ਖੁਦ ਜੋ ਪਤਾ ਲੱਗਿਆ, ਜਦੋਂ ਮੰਤਰੀ ਨੂੰ ਸ਼ਿਕਾਇਤ ਕੀਤੀ ਗਈ property dealer ਵੱਲੋਂ ਕਿ ਮੇਰੇ ਨਾਲ ਇਸ ਤਰ੍ਹਾਂ ਠੱਗੀ ਹੋਈ ਹੈ ਤੁਹਾਡੇ ਨਾਮ ਤੇ, ਤਾਂ ਮੰਤਰੀ ਨੇ ਤੁਰੰਤ ਇਸ ਦੀ ਪੁਲਿਸ ਨੂੰ ਹਦਾਇਤ ਦਿੱਤੀ ਔਰ ਪੁਲਿਸ ਨੇ ਵੀ ਇਸ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਕਰਦਿਆਂ ਹੋਇਆਂ ਮੰਤਰੀ ਦੇ ਆਦੇਸ਼ਾਂ ਤੇ ਉਸ ਖਿਲਾਫ ਪਰਚਾ ਦਰਜ ਕੀਤਾ ਤੇ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ। ਉਹ ਕੀ ਕੁਝ ਕਬੂਲਦਾ ਹੈ, ਉਸ ਤੋਂ ਪਤਾ ਲੱਗੇਗਾ ਕਿ ਉਸਨੇ ਹੁਣ ਤੱਕ ਜਦੋਂ ਦੀ ਸਰਕਾਰ ਬਣੀ ਹੈ ਕਿ ਉਦੋਂ ਤੋਂ ਠੱਗਦਾ ਆ ਰਿਹਾ ਜਾਂ ਫਿਰ ਜਦੋਂ ਤੋਂ hardeep singh mundian ਕੈਬਨਿਟ ਦਾ ਹਿੱਸਾ ਬਣੇ ਨੇ ਉਦੋਂ ਤੋਂ ਉਹਨਾਂ ਦੇ ਨਾਮ ਦੇ ਉੱਤੇ ਉਸਨੇ ਇਸ ਤਰ੍ਹਾਂ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਹੈ। ਇਹ ਬਾਰੇ ਪੁਲਿਸ ਦੀ ਤਫਤੀਸ਼ ਦੇ ਵਿੱਚ ਖੁਲਾਸੇ ਹੋਣ ਦੀ ਸੰਭਾਵਨਾ ਤੇ ਉਮੀਦ ਬਣੀ ਹੋਈ ਹੈ। ਜਦੋਂ ਕੋਈ ਨਵੀਂ ਜਾਣਕਾਰੀ ਆਵੇਗੀ, ਕੋਸ਼ਿਸ਼ ਕਰਾਂਗੇ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।